ਆਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਗੁੱਡੀ ਕੱਟ ਸਲਵਾਰ ਦੇ ਵਿੱਚ ਵਲ ਪਾਉਣ ਦਾ ਢੰਗ। ਸਭ ਤੋਂ ਪਹਿਲਾਂ ਆਪਾਂ ਜੋ ਆਸਣ ਆਪਣਾ ਫਰੰਟ ਵਾਲਾ, ਇਹ ਤੋਂ 4-4 ਇੰਚ ਆਪਾਂ ਦੋਨੇ ਪਾਸੇ ਛੱਡ ਲੈਣਾ, 4 ਇੱਧਰ 4 ਇੱਧਰ। ਉਹ ਤੋਂ ਬਾਅਦ ਆਪਾਂ 2.5-2.5 ਇੰਚ ਦੇ ਨਿਸ਼ਾਨ ਲਗਾਵਾਂਗੇ। ਦੇਖੋ, 2.5-2.5 ਇੰਚ ਦੇ ਆਪਾਂ ਨਿਸ਼ਾਨ ਲਗਾ ਲਾਂਗੇ। ਇਹ ਆਪਣਾ ਕੱਟ ਆਉਂਦਾ ਹੈ ਜਿਹੜਾ ਇੱਧਰ ਪਾਸੇ ਆਪਾਂ ਕੱਟ ਲਗਾਇਆ ਸੀਗਾ। ਹੁਣ ਆਪਾਂ ਜੋ ਵਲ ਆ, ਇਹ ਵਾਲਾ ਇੱਥੋਂ ਚੱਕ ਲੈਣਾ ਹੈ, ਇਹਦੇ ਤੇ ਰੱਖ ਲੈਣਾ ਇਹ ਵਾਲਾ ਵਲ, ਤੇ ਸਾਰੀ ਵਲ ਆਪਾਂ ਇਹਦੇ ਉੱਤੇ ਲੈ ਆਵਾਂਗੇ। ਤੇ ਉਹ ਜੋ ਸਾਈਡ ਵਾਲਾ ਕੱਟ ਆ, ਉਹਦਾ ਵੀ ਆਪਾਂ ਇੱਥੇ ਵਲ ਪਾ ਦਾਂਗੇ। ਜਿੰਨੀ ਆਪਣੇ ਹਿੱਪ ਹੁੰਦੀ ਹੈ, ਮਤਲਬ ਕਿ 22 ਇੰਚ ਹਿੱਪ ਆ, ਤਾਂ ਆਪਾਂ ਨੂੰ ਇਹ 24 ਇੰਚ ਚਾਹੀਦਾ ਹੈ। ਆਪਾਂ ਇੱਥੋਂ 24 ਇੰਚ ਤਿਆਰ ਕਰ ਲੈਣਾ ਇਹ ਵਾਲਾ। ਮਤਲਬ 12 ਇੰਚ ਆਪਾਂ ਨੂੰ ਇੱਧਰ ਤਿਆਰ ਚਾਹੀਦਾ ਹੈ, 12 ਇੰਚ ਵਾਲੇ ਵਲ ਆਪਾਂ ਨੂੰ ਇੱਧਰ ਤਿਆਰ ਚਾਹੀਦੇ ਨੇ। ਜੇ ਤੁਹਾਨੂੰ ਲੱਗੇ ਘੱਟ ਆ ਤਾਂ ਤੁਸੀਂ ਇਹ ਵਲ ਛੋਟੇ ਜਾਂ ਬੜੇ ਪਾ ਸਕਦੇ ਹੋ। ਜਿਵੇਂ ਮੈਂ 2.5-2.5 ਇੰਚ ਤੇ ਨਿਸ਼ਾਨ ਲਗਾਇਆ ਸੀ, ਤੁਸੀਂ 2 ਜਾਂ 3 ਇੰਚ ਦਾ ਨਿਸ਼ਾਨ ਲਗਾ ਸਕਦੇ ਹੋ। ਤੇ ਸਾਰੇ ਵਲਾਂ ਨੂੰ ਆਪਾਂ ਪੈਨ ਲਗਾ ਲੈਣਾ ਹੈ। ਇੱਕ ਨਿਸ਼ਾਨ ਲਗਾ ਲੈਣਾ ਆਪਾਂ 3 ਇੰਚ ਦੇ ਉੱਪਰ। ਚਲੋ ਤੁਹਾਨੂੰ ਮਸ਼ੀਨ ਤੇ ਦੱਸਦੇ ਹਾਂ ਇਹਦੀ ਸਿਲਾਈ ਲਗਾਉਣਾ।